ਐਸਵਾਈਐਲ ਦੇ ਮੁੱਦੇ ਕਰਕੇ ਪੰਜਾਬ ਤੇ ਹਰਿਆਣਾ 'ਚ ਮਾਹੌਲ ਤਣਾਅਪੂਰਨ ਆ ਤੇ ਇਸ ਮਾਹੌਲ ਤੇ ਨਜ਼ਰ ਰੱਖਣ ਦੇ ਲਈ ਪੰਜਾਬ ਸਰਕਾਰ ਨੇ ਵਿਸ਼ੇਸ਼ ਤੌਰ ਤੇ ਇਸ ਹੈਲੀਕਾਪਟਰ ਦਾ ਇੰਤਜ਼ਾਮ ਕੀਤਾ ਹੈ। ਹੈਲੀਕਾਪਟਰ 'ਚ ਪੰਜਾਬ ਸਰਕਾਰ ਦੇ ਸੀਨੀਅਰ ਅਫਸਰ ਨੇ, ਪੰਜਾਬ ਪੁਲਿਸ ਦੇ ਸੀਨੀਅਰ ਅਫਸਰ ਨੇ ਤੇ ਪੰਜਾਬ ਦੇ ਸੀਨੀਅਰ ਆਈਏਐਸ ਇਹਦੇ ਤੇ ਇਹਦੇ 'ਚ ਬੈਠ ਕੇ ਲਗਾਤਾਰ ਪੰਜਾਬ ਤੇ ਹਰਿਆਣਾ ਸਰਹੱਦ ਦੇ ਉੱਤੇ ਨਜ਼ਰ ਰੱਖ ਰਹੇ ਨੇ। ਖਾਸ ਤੌਰ ਦੇ ਉੱਤੇ ਕੱਲ ਵੀ ਬਕਾਇਦਾ ਤੌਰ ਦੇ ਉੱਤੇ ਜਦੋਂ ਸੁਪਰੀਮ ਕੋਰਟ ਦਾ ਇਹ ਫੈਸਲਾ ਆਇਆ, ਸੁਪਰੀਮ ਕੋਰਟ ਦੀ ਇਹ ਡਾਇਰੈਕਸ਼ਨ ਆਈ ਕਿ ਨਹਿਰ ਬਣਨੀ ਚਾਹੀਦੀ ਹੈ, ਉਸ ਤੋਂ ਬਾਅਦ ਵੀ ਮਾਹੌਲ ਕਾਫੀ ਇੱਕ ਤਰ੍ਹਾਂ ਦਾ ਮੰਨਿਆ ਜਾ ਰਿਹਾ ਸੀ ਕਿ ਤਣਾਅਪੂਰਨ ਹੋ ਸਕਦਾ ਹੈ। ਇਸੇ ਕਰਕੇ ਕੱਲ ਵੀ ਬਕਾਇਦਾ ਤੌਰ ਦੇ ਉੱਤੇ ਹੈਲੀਕਾਪਟਰ ਪੰਜਾਬ ਹਰਿਆਣਾ ਸਰਹੱਦ ਤੇ ਨਜ਼ਰ ਰੱਖ ਰਿਹਾ ਸੀਗਾ। ਅੱਜ ਵੀ ਸਾਰੇ ਸੀਨੀਅਰ ਅਫਸਰ ਨੇ, ਜੋ ਪੰਜਾਬ ਪੁਲਿਸ ਦੇ ਸੀਨੀਅਰ ਅਫਸਰ ਨੇ ਤੇ ਪੰਜਾਬ ਦੇ ਸੀਨੀਅਰ ਆਈਏਐਸ ਨੇ, ਇਹ ਸਾਰੇ ਹੀ ਇਹ ਹੁਣ ਕਪੂਰੀ ਵੱਲ ਜਾ ਰਿਹਾ। ਇਸ ਟਾਈਮ ਇਹ ਕਪੂਰੀ ਵੱਲ ਜਾ ਰਿਹਾ ਹੈਗਾ। ਅਸੀਂ ਇਸ ਟਾਈਮ ਸ਼ੰਭੂ ਬੈਰੀਅਰ ਤੇ ਆ, ਕਪੂਰੀ ਇੱਥੋਂ ਦਸ ਕਿਲੋਮੀਟਰ ਆ, ਕਪੂਰੀ ਵਾਲੇ ਬਾਰਡਰ ਵੱਲ ਜਾ ਰਿਹਾ ਇਹ। ਖਾਸ ਤੌਰ ਦੇ ਉੱਤੇ ਜੋ ਪੂਰੀ ਦੀ ਪੂਰੀ ਹੱਦ ਲੱਗਦੀ ਹੈ ਪੰਜਾਬ ਦੇ ਨਾਲ ਹਰਿਆਣਾ ਦੀ, ਜੋ ਹੱਦ ਲੱਗਦੀ ਹੈ, ਉਸ ਹੱਦ ਤੇ ਪੂਰੀ ਤਰ੍ਹਾਂ ਨਜ਼ਰ ਕਿਵੇਂ ਰੱਖੀ ਜਾਵੇ, ਉਸੇ ਲਈ ਇਹ ਨਜ਼ਰ ਰੱਖੀ ਜਾ ਰਹੀ ਹੈ। ਔਰ ਖਾਸ ਤੌਰ ਦੇ ਉੱਤੇ ਕੋਈ ਮਾਹੌਲ ਖਰਾਬ ਨਾ ਹੋਵੇ, ਜਿੱਥੇ ਜ਼ਮੀਨੀ ਪੱਧਰ ਦੇ ਉੱਤੇ ਪੈਰਾਮਿਲਟਰੀ ਫੋਰਸ ਆ, ਪੰਜਾਬ ਪੁਲਿਸ ਆ ਜਾਂ ਹੋਰ ਸੁਰੱਖਿਆ ਏਜੰਸੀਆਂ ਲੱਗੀਆਂ ਹੋਈਆਂ ਨੇ, ਉੱਥੇ ਹੀ ਨਾਲ ਹੀ ਇਸ ਹੈਲੀਕਾਪਟਰ ਦੇ ਜ਼ਰੀਏ ਵੀ ਇੱਕ ਨਜ਼ਰ ਬਾਰਡਰ ਦੇ ਉੱਤੇ ਰੱਖੀ ਜਾ ਰਹੀ ਹੈ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਸ਼ੰਭੂ ਬੈਰੀਅਰ।